ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਆਪਾਂ Baba Man Singh sports and welfare club ਵੱਲੋਂ ਗਰਾਊਂਡ ਦੇ ਵਿੱਚੋਂ ਹਰ ਰੋਜ਼ ਹੀ ਵੀਡੀਓ ਪਾਉਂਦੇ ਹੁੰਦੇ ਹਾਂ, ਕਿਉਂਕਿ ਗਰਾਊਂਡ ਦੇ ਵਿੱਚ ਕਲੱਬ ਵੱਲੋਂ ਕਬੱਡੀ ਕੋਚਿੰਗ ਕੈਂਪ ਨਿਰੰਤਰ ਜਾਰੀ ਹੈ ਤੇ ਸ਼ਾਮ ਦੇ ਸਮੇਂ ਆਪਣੇ ਕੋਲ ਗਰਾਊਂਡ ਦੇ ਵਿੱਚ ਸਾਡੇ ਦਾਨੀ ਸੱਜਣ ਰਿਫਰੈਸ਼ਮੈਂਟ ਲੈ ਕੇ ਪਹੁੰਚਦੇ ਨੇ। ਤੇ ਅੱਜ ਸਾਡੇ ਵਿਚਕਾਰ ਪਹੁੰਚੇ ਨੇ ਕਿੰਨੂ ਕਿੰਗ ਨੈਸ਼ਨਲ ਅਵਾਰਡੀ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਦਵਿੰਦਰ ਸਿੰਘ ਜੀ ਭੁੱਲਰ ਸਾਹਿਬ, ਚੇਅਰਮੈਨ ਸਾਹਿਬ। ਤੇ ਉਹਨਾਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀਓ ਆਇਆਂ ਕਹਿੰਦੇ ਹਾਂ। ਦੋਸਤੋ, ਪਹਿਲਾਂ ਵਾਲੇ ਦਾਨੀ ਸੱਜਣ ਰਿਫਰੈਸ਼ਮੈਂਟ ਵਿੱਚ ਡਰਾਈ ਫਰੂਟ ਜੋ ਕੋਚ ਸਾਹਿਬਾਨ ਸਾਡੇ ਦੱਸਦੇ ਨੇ ਉਸ ਤਰ੍ਹਾਂ ਦਾ ਲੈ ਕੇ ਆਉਂਦੇ ਨੇ ਰਾਸ਼ਨ। ਤੇ ਅੱਜ ਸਾਡੇ ਵਾਸਤੇ ਇੱਕ ਨਵੀਂ ਗੱਲ ਹੈ। ਭੁੱਲਰ ਸਾਹਿਬ ਪਹਿਲਾਂ ਕਿੰਨੂ ਕਿੰਗ ਤਾਂ ਸੀਗੀ ਪੰਜਾਬ ਦੇ ਵਿੱਚ, ਹੁਣ ਇਹਨਾਂ ਨੇ ਇੱਕ ਨਵਾਂ ਕਦਮ ਪੁੱਟਿਆ ਡਰੈਗਨ ਫਰੂਟ ਵੱਲ। ਇਹਨਾਂ ਨੇ ਡਰੈਗਨ ਫਰੂਟ ਦੀ ਫਰੂਟ ਦੀ ਖੇਤੀ ਸ਼ੁਰੂ ਕੀਤੀ ਹੈ, ਬਾਗ ਕਹਿ ਲਈਏ ਜਾਂ ਫਸਲ ਕਹਿ ਲਈਏ, ਇਹਨਾਂ ਨੇ ਉਹ ਲਾਈ ਹੈ। ਤੇ ਅੱਜ ਦੂਜੀ ਤੀਜੀ ਤੜਾਈ ਹੋਈ ਹੈ ਇਹਨਾਂ ਵੱਲੋਂ। ਕਿਹਾ ਗਿਆ ਕਿ ਅਸੀਂ ਬੱਚਿਆਂ ਨੂੰ ਰਿਫਰੈਸ਼ਮੈਂਟ ਦੇ ਤੌਰ 'ਤੇ ਡਰੈਗਨ ਫਰੂਟ ਦਾ ਜੋ ਜੂਸ ਹੈ ਉਹ ਪਿਲਾਉਣਾ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਅਸੀਂ ਸ਼ੁਕਰੀਆ ਕਰਦੇ ਹਾਂ ਕਿ ਬੱਚਿਆਂ ਵਾਸਤੇ ਅੱਜ ਡਰੈਗਨ ਫਰੂਟ ਦਾ ਇਹ ਜੂਸ ਲੈ ਕੇ ਗਰਾਊਂਡ ਦੇ ਵਿੱਚ ਹਾਜ਼ਰ ਹੋਏ ਨੇ। ਬੱਚਿਆਂ ਵੱਲੋਂ, ਕਲੱਬ ਵੱਲੋਂ ਇਹਨਾਂ ਨੂੰ ਫਿਰ ਜੀ ਆਇਆਂ ਤੇ ਇਹਨਾਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰੀਆ। ਤੇ ਹੁਣ ਆਪਾਂ ਇਹਨਾਂ ਤੋਂ ਦੋ ਵਚਨ ਸੁਣਦੇ ਹਾਂ ਬੱਚਿਆਂ ਦੇ ਵਾਸਤੇ, ਬੱਚਿਆਂ ਨੂੰ ਅਸ਼ੀਰਵਾਦ ਦੇਣਗੇ ਇਹ ਭੁੱਲਰ ਸਾਹਿਬ।
ਬਹੁਤ ਬਹੁਤ ਧੰਨਵਾਦ ਕਲੱਬ ਦੇ ਸਾਰੇ ਮੈਂਬਰਾਂ ਦਾ ਤੇ ਜੋ ਵੀ ਕਲੱਬ ਨੂੰ ਸਹਿਯੋਗ ਕਰਦੇ ਆ ਖੇਡਾਂ ਲਈ, ਉਹਨਾਂ ਸਾਰੇ ਸੱਜਣਾਂ ਦਾ। ਮੇਰਾ ਅੱਜ ਇੱਥੇ ਜਿਹੜਾ ਮਕਸਦ ਸੀਗਾ, ਮੈਂ ਪਰਸੋਂ ਪੂਨੇ ਇੱਕ ਅਸੀਂ ਮੀਟਿੰਗ 'ਚ ਸੀਗਾ, ਉੱਥੇ ਜਾਣੀ ਡਰੈਗਨ ਫਰੂਟ ਦਾ ਗੱਲ ਹੋਈ ਤੇ ਮੈਂ ਆ ਜ਼ਿਕਰ ਕੀਤਾ ਵੀ ਮੈਂ ਜਾ ਕੇ ਕਲੱਬ ਦੇ ਬੱਚਿਆਂ ਨੂੰ ਨਾ ਵੀ ਜਿਹੜੀ ਡਰੈਗਨ ਫਰੂਟ ਦੀ ਸਮੂਦੀ ਪਿਆਉਂਗਾ। ਉੱਥੇ ਇੱਕ ਬੰਦੇ ਨੇ ਕੁਐਸਚਨ ਕੀਤਾ ਵੀ ਇਹ ਤਾਂ ਦੋ ਸੌ ਰੁਪਏ ਦਾ, ਦੋ ਸੌ ਡੇਢ ਸੌ ਗ੍ਰਾਮ ਦਾ ਗਲਾਸ ਹੀ ਦੋ ਸੌ ਰੁਪਏ ਦਾ ਦਿੰਦਾ, ਜਾਣੀ ਛੋਟੀ ਸੋਚ ਦਾ ਬੰਦਾ ਸੀ। ਮੈਂ ਜਾਣੀ ਪ੍ਰਣ ਹੀ ਕਰ ਲਿਆ ਸੀ ਵੀ ਜਾਣ ਸਾਰ ਪਹਿਲਾਂ ਬੱਚਿਆਂ ਨੂੰ ਉਹ ਦੋ ਸੌ ਰੁਪਏ ਵਾਲਾ ਗਲਾਸ ਹੀ ਪਿਆਉਣਾ ਆਪਾਂ। ਤੇ ਮੈਂ ਕੱਲ੍ਹ ਹੀ ਆਇਆ ਸੀ, ਅੱਜ ਆ ਕੇ ਸਾਰਾ ਇਹ ਡਰੈਗਨ ਫਰੂਟ ਪਹਿਲਾਂ ਤੜਾਇਆ, ਫਿਰ ਛਿੱਲ ਕੇ ਸਾਰਾ ਸਮੂਦੀ ਬਣਾ ਕੇ ਡਰੈਗਨ ਫਰੂਟ ਦੀ ਲੈ ਕੇ ਆਇਆ, ਤੇ ਤਾਂ ਕਿ ਸਾਡੇ ਬੱਚਿਆਂ ਨੂੰ ਜਿਹੜੀ ਐਨਰਜਿਕ ਜਿਹੜੀ ਹੈਗੀ ਆ, ਇਹਨਾਂ ਨੂੰ ਵੀ ਮਹਿੰਗਾ ਫਰੂਟ ਜਿਹੜਾ ਸਾਡੇ ਪੇਂਡੂ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਕਮ ਸੇ ਕਮ ਟੇਸਟ ਦਾ ਪਤਾ ਲੱਗੇ, ਫੇਰ ਹੀ ਅੱਗੇ ਤੋਂ ਖਾਣਗੇ। ਜਿਹੜਾ ਡਰੈਗਨ ਫਰੂਟ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ 'ਚ, ਅ, ਸਿਹਤ ਦੇ ਗੁਣ ਨੇ, ਡਾਕਟਰਾਂ ਤੋਂ ਤੁਸੀਂ ਸੁਣਿਆ ਹੋਊਗਾ, ਬਲੱਡ ਸੈੱਲ ਵਗੈਰਾ ਪੂਰਾ ਕਰਦਾ ਤੇ ਬਾਕੀ ਛੇ ਕੀਵੀਆਂ ਦੀ ਕਹਿ ਲਓ ਜੇ ਇਹ ਤਾਕਤ ਇੱਕ ਸੌ ਗ੍ਰਾਮ ਡਰੈਗਨ ਫਰੂਟ 'ਚ ਹੁੰਦੀ ਆ। ਤੇ ਮੈਂ ਸਾਰੇ ਫੇਰ ਦੁਬਾਰੇ ਸਾਰੇ ਖਿਡਾਰੀਆਂ ਦਾ, ਬੱਚਿਆਂ ਦਾ ਫੇਰ ਇਹਨਾਂ ਲਈ ਦੁਆ ਕਰਦਾ ਕਿ ਜਿੰਨੀ ਇਹ ਮਿਹਨਤ ਕਰ ਰਹੇ ਨੇ ਤਾਂ ਸਾਡੇ ਪਿੰਡ ਦਾ ਨਾਂ ਜਿਹੜਾ ਇਹ ਬੁਲੰਦੀਆਂ ਤੇ ਲੈ ਕੇ ਜਾਣਗੇ। ਤੇ ਫੇਰ ਵੀ ਗਾਹੇ ਵਗਾਹੇ ਜਦੋਂ ਪ੍ਰਮਾਤਮਾ ਨੇ ਫੇਰ ਬਖਸ਼ਿਸ਼ਾਂ ਕੀਤੀਆਂ ਤਾਂ ਕਲੱਬ ਦਾ ਸਹਿਯੋਗ ਹਰ ਵੇਲੇ ਜਿਵੇਂ ਸਾਡਾ ਪਰਿਵਾਰ ਕਰਦਾ ਉਵੇਂ ਕਰਦੇ ਰਹਾਂਗੇ ਜੀ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਭੁੱਲਰ ਫੈਮਿਲੀ ਦਾ, ਸਤਿਕਾਰਯੋਗ ਵੱਡੇ ਭੁੱਲਰ ਸਾਹਿਬ ਦਾ ਤੇ ਸਰਦਾਰ ਸੁਖਪਾਲ ਸਿੰਘ ਜੀ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਵੀਰੋ, ਇੱਕ ਬੇਨਤੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ Baba Mann Singh sports and welfare club ਹੈ, ਇਹਨਾਂ ਨੂੰ, ਇਸ ਕਲੱਬ ਨੂੰ, ਇਸ ਪਰਿਵਾਰ ਦਾ ਸਦਾ ਹੀ ਸਹਿਯੋਗ ਰਿਹਾ। ਕੱਲਾ ਅੱਜ ਨਹੀਂ, ਸਦਾ ਹੀ ਜਦੋਂ ਵੀ ਟੂਰਨਾਮੈਂਟ ਕਰਵਾਉਂਦੇ ਆ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਇਹਨਾਂ ਵੱਲੋਂ ਸਪਾਂਸਰ ਹੁੰਦਾ ਹੈ, ਵੱਧ ਚੜ੍ਹ ਕੇ ਇਹਨਾਂ ਵੱਲੋਂ ਦਾਨ ਦਿੱਤਾ ਜਾਂਦਾ ਹੈ। ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ ਕਲੱਬ ਵੱਲੋਂ ਤੇ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਓਏ ਫੜਾ ਦਿਓ।